ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਦੋਸਤੋ ਤੁਹਾਨੂੰ ਆਪਾਂ ਇੱਕ ਨੀਲੀ ਚੰਬੀ ਘੋੜੀ ਦਿਖਾਉਣ ਲੱਗੇ ਹਾਂ। ਅੱਗੇ ਡਿਟੇਲ ਸਾਰੀ ਇਹਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ ਜਾਂ ਘੋੜੇ ਦੀ ਪ੍ਰਮੋਸ਼ਨ ਵੀਡੀਓ ਕਰਵਾਉਣੀ ਹੋਵੇ ਦੋਸਤੋ, ਤਾਂ ਵੀਡੀਓ ਦੇ ਅਖੀਰ ਦੇ ਵਿੱਚ ਜਿਹੜਾ ਆਪਣਾ ਨੰਬਰ ਆ ਉਹ ਚੱਲਦਾ ਹੁੰਦਾ, ਉੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਇਸ ਘੋੜੀ ਦੀ ਡਿਟੇਲ ਦੀ ਆਪਾਂ ਗੱਲ ਕਰੀਏ ਤਾਂ ਸੱਜਣੋ, ਇਹ ਘੋੜੀ ਜਿਹੜੀ ਹੈਗੀ ਹੈ 5.5 ਸਾਲ ਉਮਰ ਇਹਦੀ ਮਾਲਕ ਵੀਰਾਂ ਨੇ ਦੱਸੀ ਹੈ। ਘੋੜੀ ਸੋਹਣੀ ਹੈ, ਬਾਡੀ ਬਣਤਰ ਚੈੱਕ ਕਰ ਲਓ, ਲੈਂਥ ਵਗੈਰਾ ਦੇਖ ਸਕਦੇ ਆ, ਚੰਗੀ ਸੋਹਣੀ ਹੈ ਤੇ ਗਰਦਨ ਦੀ ਕੁਆਲਿਟੀ ਵੀ ਚੰਗੀ ਹੈ ਦੋਸਤੋ। ਬਾਕੀ ਕੰਨਾਂ ਪੱਖੋਂ ਵੀ ਸ਼ੌਕੀਨ ਹੈ, ਸੋਹਣੀ ਚੰਗੀ ਘੋੜੀ ਹੈ। ਬਾਕੀ ਨਵੇਂ ਹਾਨ ਦੀ ਆਪਾਂ ਕਹਿ ਸਕਦੇ ਹਾਂ, 5.5 ਸਾਲ ਬਾਈ ਹੁਣਾਂ ਨੇ ਉਮਰ ਇਹਦੀ ਦੱਸੀ ਹੈ। ਇਸ ਟਾਈਮ ਤੇ ਜਿਹੜੀ ਘੋੜੀ ਮੌਕੇ ਤੇ ਖਾਲੀ ਹੈ, ਮੇਟ ਨਹੀਂ ਕਰਵਾਈ ਹੋਈ ਬਾਈ ਹੁਣਾਂ ਨੇ। ਬਾਕੀ ਸਵਾਰੀ ਸੂਰੀ ਦੀ ਪਾਸ ਆ ਸੱਜਣੋ, ਆ ਤੁਸੀਂ ਦੇਖ ਸਕਦੇ ਆ ਸਵਾਰੀ ਕਰਵਾਉਂਦੀ ਹੈ ਘੋੜੀ। ਚਾਲਾਂ ਵੀ ਬਾਈ ਹੁਣਾਂ ਨੇ ਦੱਸਿਆ ਵੀ ਦੋਵੇਂ ਤਰ੍ਹਾਂ ਦੀ ਚਾਲ ਜਿਹੜੀ ਇਹ ਚੱਲਦੀ ਹੈ ਤੇ ਛੋਟੀ ਵੱਡੀ ਚਾਲ ਦੋਨੇ ਚੱਲਦੀਆਂ। ਬਾਕੀ ਘੋੜੀ ਚੰਗੀ ਹੈ ਦੋਸਤੋ, ਮੜਕ ਹੈਗੀ ਹੈ ਘੋੜੀ ਦੇ ਵਿੱਚ, ਤੋਰ ਤਾਰ ਤੁਸੀਂ ਦੇਖ ਸਕਦੇ ਆ, ਪੂਰੀ ਮੜਕ ਦੇ ਨਾਲ ਜਿਹੜੀ ਇਹ ਘੋੜੀ ਚੱਲਦੀ ਹੈ। ਨਖਰਾ ਪੂਰਾ ਘੋੜੀ ਦੇ ਵਿੱਚ। ਤੇ ਇਹ ਜਿਹੜਾ ਏਰੀਆ ਬਾਈ ਜੀ ਹੁਣਾਂ ਦਾ ਦੋਸਤੋ ਪਿੰਡ ਰੋਡੇ ਹੈ, ਬਾਈ ਮਿੰਟੂ ਵਾਲਾ ਪਿੰਡ ਹੈ, ਰੋਡੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਦੋਸਤੋ, ਜਿੱਥੇ ਇਹ ਘੋੜੀ ਖੜ੍ਹੀ ਹੈ। ਨੰਬਰ ਹੈ ਜਿਹੜਾ ਮਾਲਕ ਵੀਰਾਂ ਦਾ ਸਕਰੀਨ ਤੇ ਚੱਲਦਾ। ਤੇ ਇਹਦਾ ਜਿਹੜਾ ਮੁੱਲ ਵਗੈਰਾ ਹੈਗਾ ਬਾਈ ਹੁਣੀ ਮੁੱਲ ਇਹਦਾ ਕਰਦੇ ਹੈਗੇ ਆ ਸੱਜਣੋ 1,40,000 ਰੁਪਈਆ। ਬਾਕੀ ਮੌਕੇ ਤੇ ਬਾਈ ਹੁਣਾਂ ਨੇ ਕਿਹਾ ਵੀ ਮਾਣ ਤਾਣ ਜ਼ਰੂਰ ਕਰਾਂਗੇ ਜਿਹੜਾ ਵੀ ਸੱਜਣ ਆਊਗਾ। 1,40,000 ਰੁਪਈਆ ਮੁੱਲ ਕਰਦੇ ਆ। ਬਾਕੀ ਕੰਨਾਂ ਕੁੰਨਾਂ ਦੀ ਤੁਸੀਂ ਦੇਖ ਸਕਦੇ ਆ, ਸ਼ੌਕੀਨ ਹੈ ਘੋੜੀ, ਚੰਗੀ ਸੋਹਣੀ ਹੈ। ਤੇ ਜੇ ਕਿਸੇ ਸੱਜਣ ਨੇ ਮਤਲਬ ਕਿ ਇਹ ਘੋੜੀ ਖਰੀਦਣੀ ਹੈ ਤਾਂ ਨੰਬਰ ਬਾਈ ਦਾ ਚੱਲਦਾ ਸਕਰੀਨ ਤੇ, ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਵੀਡੀਓ ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ ਤਾਂ ਇੱਥੇ ਨੰਬਰ ਆਪਣਾ ਚੱਲਦਾ ਹੁੰਦਾ, ਇੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।